ਅਸਲਾਮੁਅਲੈਕਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਮੂਰਖ ਵਿਅਕਤੀ ਦੀਆਂ ਤਿੰਨ ਨਿਸ਼ਾਨੀਆਂ ਦੱਸਣਗੇ ਜਿੰਨੂੰ ਦੇਖ ਕੇ ਹਰ ਕੋਈ ਸਮਝ ਸਕਦਾ ਹੈ ਕਿ ਇਹ ਵਿਅਕਤੀ ਜਿਹੜਾ ਵੈ ਮੂਰਖ ਹੈ ਰਹਾ ਹੈ ਇਹਦੇ ਵਿੱਚ ਮੂਰਖਤਾ ਪਰੀ ਹੈ ਉਹ ਕੀ ਨਿਸ਼ਾਨੀਆਂ ਉਸ ਦੇ ਬਾਰੇ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ ਸੋ ਚਲ ਕੇ ਕਥਾ ਸੁਣਨੇ ਆਂ ਫਿਰ ਕਰਨੇ ਆਂ ਉਸ ਤੇ ਵਿਚਾਰ ਸਦੀ ਵੀ ਸੁਖ ਦੀ ਕਿਸੇ ਕੋਲ ਆਸ ਰੱਖਣੇ ਐਸੇ ਮਨੁੱਖ ਨੂੰ ਕਿਹਨੇ ਨਨੇਪੜੇ ਕਹੇ ਚੇ ਪਰਮ ਦੇ ਚੇ ਸ਼ਾਇਦ ਆਪ ਨੂੰ ਪਤਾ ਹੋਵੇ ਵੇਦਾਂਤ ਮੂਰਖਤਾ ਦੇ ਤਿੰਨ ਲਕਸ਼ਣ ਦੱਸਦਾ ਹੈ। ਵਿਅਰਥ ਆਸ਼ਾ ਪਹਿਲਾ ਮੂਰਖਤਾ ਦਾ ਲਕਸ਼ਣ ਇਹ ਦੱਸਦਾ ਹੈ। ਦੂਜਾ ਵਿਅਰਥ ਕਰਮ ਤੀਸਰਾ ਵਿਅਰਥ ਗਿਆਨ ਕਹਿੰਦਾ ਮੂੜ ਮਨੋ ਕਦੀ ਇਸ ਤਰ੍ਹਾਂ ਪਛਾਣ ਕਰੋਗੇ। ਵੇਦਾਂਤ ਆਚਾਰੀਆ ਕਹਿੰਦੇ ਨੇ ਇਹ ਲਕਸ਼ਣ ਤਿੰਨ ਨੇ। ਵਿਅਰਥ ਆਸਾ ਵਿਅਰਥ ਆਸਾ ਕੇ ਕਿਸੇ ਕੋਲੋਂ ਸੁਖ ਦੀ ਆਸਾ ਤੇ ਜੇ ਮੈਨੂੰ ਕਿਸੇ ਕੋਲ ਸੁਖ ਮਿਲ ਸਕਦਾ ਫਿਰ ਪ੍ਰਮਾਤਮਾ ਦੀ ਕੀ ਲੋੜ ਹੈ ਲਲੋਖਤ ਪਰ ਕੀ ਲੋੜ ਹੈ ਪ੍ਰਮਾਤਮਾ ਦਾ ਨਾਮ ਜਪਣ ਦੀ ਕਿਸੇ ਕੋਲ ਸਦੀਵੀ ਸੁਖ ਦੀ ਆਸਾ ਰੱਖਣੇ ਸਦੀਵੀ ਸੁਖ ਮੈਂ ਕਹੇ ਸਦੀਵੀ ਸੁਖ ਨਹੀਂ ਪਰ ਆਸਾ ਰੱਖਣੀ ਕਹਿੰਦੇ ਨੇ ਮੂਰਖਤਾ ਦਾ ਇਹ ਪਹਿਲਾ ਲਕਸ਼ਣ ਵਿਅਰਥ ਆਸ਼ਾ ਹਰ ਸੁਖ ਬੇਰਸ ਹੋ ਜਾਂਦਾ ਹੈ ਹਰ ਸੁਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ ਹਰ ਸੁਖ ਆਮ ਰੋਜ਼ ਦੀ ਰੁਟੀਨ ਬਣ ਜਾਂਦਾ ਹੈ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਵੀ ਮੈਂ ਅਸ ਕਰਦੇ ਹਾਂ ਦੂਸਰਾ ਵਿਅਰਥ ਕਰਮ ਕਿਹੜਾ ਵਿਅਰਥ ਕਰਮ ਜਿਹਦਾ ਕੋਈ ਫਲ ਹੀ ਨਹੀਂ ਹੈ ਕੁਝ ਵੀ ਫਲ ਨਹੀਂ ਜਿਵੇਂ ਕੋਈ ਕਈ ਪੁਨਿਆਂ ਦਾ ਵਰਤ ਰੱਖਦਾ ਪਿਆ ਮਸਿਆ ਦਾ ਵਰਤ ਰੱਖਦਾ ਪਿਆ ਪਿੱਪਲ ਨੂੰ ਪਾਣੀ ਦੇਂਦਾ ਪਿਆ ਇੱਕ ਤਿਵਾਰ ਹੈ ਭਾਰਤ ਦੇ ਚ ਉਸਨ ਮਾਤਾਵਾਂ ਆਮਲੇ ਦੇ ਦਰਖਤ ਨੂੰ ਧਾਗਾ ਬੰਨਣ ਗਿਆ ਆਮਲੇ ਦਾ ਇਹ ਦਰਖਤ ਕਿਦਰ ਸਾਡੇ ਗੁਰਮਤ ਸਵਾਗਮ ਸਥਾਨ ਤੇ ਕਦੀ ਗਦੀਉ ਨਾਲ ਦਾ ਤਿਵਾਰ ਸਾਡੇ ਛੋਟੇ ਸਵਾਗਮ ਦੇ ਦਿਨ ਆ ਜਾਂਦਾ ਹੈ ਬੜੀਆਂ ਮਾਲਕਾਂ ਵਾਂਗ ਜਾਂਿੰਦੂ ਕਰਾਂਦੇ ਇਦਾਂ ਕੈਦਪਾ ਰਾਗੇ ਸਿੰਘ ਉਹ ਆਉ ਕੇ ਉਹਨੇ ਤੇ ਡਿਸਟਰਬ ਕਰਨ ਗਏ ਵੀ ਆਪਣੇ ਗੀਤ ਗਾਣ ਲੱਗ ਪੈਂਦੀਆਂ ਤੇ ਕੈਦਾ ਬੇੜੁਕੇ ਇਹ ਆਵਲਾ ਘਟਦੇ ਮੈਂ ਕਹੇ ਨਹੀਂ ਲੱਗੇ ਹੋਇਆ ਠੀਕ ਹੈ ਕਦੀ ਕਦਾਈ ਇਸ ਤਰ੍ਹਾਂ ਆਉਂਦਾ ਹੈ ਅੱਗੇ ਪਿਛੇ ਇਤਿਵਾਰ ਉਹਨਾਂ ਦੇ ਨਾਲ ਚ ਨਹੀਂ ਆਉਂਦੇ ਉਹ ਦਾਗਾ ਲਪੇਟਦੀਆਂ ਪਰਗਰਮਾ ਕਰਦੀਆਂ ਨੇ ਗੀਤ ਗਾਉਂਦੇ ਰਹਿੰਦੇ ਨੇ ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ ਉਹ ਫੇਦਾ ਚੌਕੀਦਾਰ ਚੋਕ ਲੈਂਦੇ ਨਸੀਬ ਆਂਦੀਆਂ ਨੇ ਦੁੱਧ ਪਾਂਦੀਆਂ ਨੇ ਹੁਣ ਇਹ ਵਿਅਰਥ ਕਰੋ ਦੁੱਧ ਪਿਲਾਣਾ ਕਿਸੇ ਜੀਵ ਜੰਤੂ ਨੂੰ ਪਿਲਾਓ درخت ਦੀ ਖੁਰਾਕ ਦੁੱਧ ਨਹੀਂ ਹੈ ਜਿਵੇਂ ਪਾਣੀ ਮਚ ਪਾਣੀ ਦੇ ਵਿੱਚ ਰਹਿ ਸਕਦੀ ਹੈ ਮੱਛੀ ਦੁੱਧ ਦੇ ਵਿੱਚ ਨਹੀਂ ਰਹਿ ਸਕਦੀ ਦੁੱਧ ਦੇ ਮਟਕੇ 'ਚ ਪਾਓਗੇ ਮਰ ਜਾਏਗੀ ਦੁੱਧ ਉਸ ਦੀ ਗੁਜ਼ਾਰ ਨਹੀਂ ਹੈ ਪਾਣੀ ਹੈ ਧਰਤ ਦੀ ਖੁਰਾਕ ਦੋਤੇ ਨਹੀਂ ਹੈ ਪਾਈ ਜਾਂਦੇ ਲਸੀ ਪਾਈ ਜਾਂਦੇ ਨੇ ਤਾਗਾ ਰੇਠੀ ਜਾਂਦੇ ਨੇ ਪੈਸੇ ਸੁੱਟੀ ਜਾਂਦੇ ਨੇ ਪੈਸੇ دریاਵਾਂ ਵਿੱਚ ਸੁੱਟੀ ਜਾਂਦੇ ਨੇ ਪੈਸੇ ਸਰੋਵਰਾਂ ਵਿੱਚ ਸੁੱਟੀ ਜਾਂਦੇ ਨੇ ਮੈਂ ਸਮਝਦਾ ਸੀ ਇਹ ਕਰਮ ਕਾਂਡ ਸਿਰਫ ਭਾਰਤ ਦੇ ਚ ਮੈਂ ਤੇ ਸਾਰੇ ਯੂਰਪ ਦੇ ਚ ਦੇਖਿਆ ਜਿੱਥੇ ਦੇਖਣ ਕੇ ਪਾਣੀ ਪੈਸੇ ਸੁੱਟਦੇ ਨੇ ਅੰਗਰੇਜ਼ ਪੈਸੇ ਸੁੱਟਦੇ ਫੈਰਾਨੀ ਗਈ ਹੋਈ ਮੈਨੂੰ ਤੇ ਇਹ ਇਹਨੂੰ ਕਹਿੰਦੇ ਨੇ ਵਿਅਰਥ ਕਰਮ ਵ्यर्थਕਰ ਤੇ ਸੜਾ ਵਿਅਰਥ ਗਿਆਮ ਜਿਹਨੂੰ ਅਮਲ ਦੇ ਚ ਨਹੀਂ ਦੇਣਾ ਨਹੀਂ ਦੇਣਾ ਪਤਾ ਤੇ ਚੜ ਗਏ ਲੇਕਿਨ ਅਮਲ ਦੇ ਚ ਨਹੀਂ ਦੇਣਾ ਵਰਤਨ ਦੇ ਚ ਨਹੀਂ ਦੇਣਾ ਵੇਦਾਂਤ ਆਚਾਰੀਆ ਕਹਿੰਦੇ ਨੇ ਮੌਰਖਤਾ ਦੇ ਤਿੰਨ ਲਖਣ ਨੇ ਵਿਅਰਥ ਆਸ਼ਾ ਵਿਅਰਥ ਕਰਮ ਵਿਅਰਥ ਗਿਆਮ ਹੁਣ ਮੈਂ ਫਿਰ ਅਰਜ਼ ਕਰਾਂ ਗਿਆਨ ਪ੍ਰਾਪਤ ਹੁੰਦਾ ਹੈ ਧਿਆਨ ਨਾਲ ਬਿਨਾ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਹੈ ਉਹਦੇ ਧਿਆਨ ਪੂਰਾ ਦੇਣਾ ਪਏਗਾ ਧਿਆਨ ਬੀਜ ਹੈ ਗਿਆਨ ਦਾ ਚਾਹ ਨੇਕੀ ਦਾ ਗਿਆਨ ਲੈਣਾ ਹੈ ਬਦੀ ਦਾ ਗਿਆਨ ਲੈਣਾ ਹੈ ਪਦਾਰਤ ਦਾ ਗਿਆਨ ਲੈਣਾ ਹੈ ਪ੍ਰਮਾਤਮਾ ਦਾ ਗਿਆਨ ਲੈਣਾ ਹੈ ਬਿਨਾ ਧਿਆਨ ਤੋਂ ਨਹੀਂ ਮਿਲਦਾ ਭਾਰਤ ਦੇ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ ਬਈ ਉਹ ਧਿਆਨ ਸਾਧਨਾ ਕਰ ਰਹੇ ਹੈ ਕਲਗੇਦਰ ਪਾਤਸ਼ਾਹ ਕਹਿੰਦੇ ਨੇ ਧਿਆਨ اندر ਹੋ ਤੈ ਕੋ ਮਨ ਮੈਂ ਜੈ ਕੋ ਅਮ ਤੋ ਉਸ ਸਵੇ ਜਗ ਛਾ ਧਿਆਨ ਜੋੜੋ ਇਤਿਸਾਰੀ ਧਿਆਨ ਸਾਧਨਾ ਦੀ ਗੱਲ ਜਿਸ ਨਾਲ ਧਿਆਨ ਨਹੀਂ ਜੁੜਦਾ ਪਿਆ ਉਸ ਦਾ ਗਿਆਨ ਨਹੀਂ ਮਿਲਦਾ ਹੁਣ ਦੂਸਰਾ ਨੁਕਤਾ ਦਾ ਅਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ ਗਿਆਨ ਬिखर ਜਾਂਦਾ ਹੈ ਧਿਆਨ ਵੀ ਬिखर ਜਾਂਦਾ ਹੈ ਪਤਾ ਹੈ ਕਿਉਂ ਮੈਂ ਇੱਕ ਦਫਾ ਫਿਰ ਦੁਹਰਾਉਣਾ ਤਾਂ ਕਿ ਗੱਲ ਪੂਰੀ ਪਕੜ ਦੇ ਚਾ ਜਾਏ ਸ਼ੁਰੂ ਸ਼ੁਰੂ ਦੇ ਚੱਕਰ ਚਲਾਣਾ ਸਿੱਖੜੇ بڑا ਧਿਆਨ ਹੈ بڑا ਧਿਆਨ ਹੈ بڑا ਧਿਆਨ ਹੈ ਇੱਕ ਦਿਨ ਧਿਆਨ ਗਿਆਨ ਬਣ ਗਿਆ ਹੁਣ ਤੇ ਕੀ ਹੈ ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦੇ ਆ ਗੱਡੀ ਚਲਾ ਰਹੇ ਉਹ ਤੇ ਟੇ ਸੁਣਦੇ ਆ ਗੱਡੀ ਚੜਾ ਰਹੇ ਕਿਉਂ ਧਿਆਨ ਬੇਕਰਕੇ ਕਿਉਂ ਬੇਕਰ ਗਿਆ ਧਿਆਨ ਗਿਆਨ ਬਣ ਗਿਆ ਇੱਕ ਗਿਆਨ ਕਤਈ ਬिखरਦਾ ਨਹੀਂ ਇੱਕ ਧਿਆਨ ਕਤਈ ਬिखरਦਾ ਨਹੀਂ ਕਿਥੇ ਸ਼ਬਦ ਦੇ ਜੋੜਿਆ ਪ੍ਰਭੂ ਦੇ ਜੋੜਿਆ ਕਿਉਂ ਗਿਆਨ ਕਦੀ ਪੂਰਾ ਨਹੀਂ ਹੁੰਦਾ ਹੁੰਦਾ ਹੀ ਕਰੋੜਾਂ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰ ਲਵੇ ਤਾ ਵੀ ਪ੍ਰਮਾਤਮਾ ਕੁਝ ਬਾਖੀ ਰਹਿ ਜਾਂਦਾ ਹੈ ਬੌਧ ਤਾਂ ਕਈਏ ਬੌਧ ਬੌਧ ਹੈ ਔਰ ਜਿਤਨਾ ਮਨੁੱਖ ਜਾਣਦਾ ਹੈ ਕਹਿੰਦਾ ਕੁਛ ਵੀ ਨਹੀਂ ਤੇ ਕੁਛ ਵੀ ਨਹੀਂ ਤੇ ਕੁਛ ਵੀ ਨਹੀਂ ਅਗਰ ਕੋਈ ਇਹ ਜਾਣਣ ਦਾ ਦਾਵਾ ਕਰ ਲਵੇ ਮੈਂ ਪ੍ਰਮਾਤਮਾ ਨੂੰ ਪੂਰਾ ਜਾਣ ਲਿਆ ਜਗਤਗੁਰੂ ਬਾਵਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਅੰਜਨ ਸਮਝਦਾ ਮਹੂਰ ਸਮੈ ਸੋਈ ਅਜਾ ਕਹੇ ਮੈਂ ਜਾਣਿਆ ਜਾਨਨਹਾਰ ਨਾ ਚਾਣਾ ਰੇ ਜਿਹੜੇ ਥੋੜੇ ਬਹੁਤ ਵੀ ਅਨਭਵੀ ਨੇ ਜ਼ਰੂਰ ਪਗੜ ਦੇ ਚਾਏਗੀ ਪਰਮਾਤਮਾ ਦੇ ਚ ਇੱਕ ਲਗਾ ਧਿਆਨ ਜੁੜ ਜਾਏ ਵਿਖੜਦਾ ਨਹੀਂ ਕਿਉਂ ਗਿਆਨ ਕਦੀ ਪੂਰਾ ਨਹੀਂ ਹੁੰਦਾ ਮਹਾਰਾਜ ਤੇ ਇਥੇ ਤੱਕ ਕਹਿੰਦੇ ਨੇ ਅਵਤਾਰਾਂ ਕੋਲ ਵੀ ਗਿਆਨ ਪੂਰਾ ਨਹੀਂ ਆਉਂਦਾ ਅਵਤਾਰ ਨਾ ਪਾਵੇ ਅੰ ਪਰਮੇਸ਼ਰ ਪਾਰ ਬ੍ਰਹਮ ਬੇਅੰਤ ਮਹਾਰਾਜ ਤੇਂਜ ਕੇ ਠੀਕ ਹੈ ਕੋਈ ਅੰਸਾ ਅਵਤਾਰ ਹੈ ਕੋਈ ਦੋ ਕਲਾ ਅਵਤਾਰ ਹੈ ਕੋਈ ਅੱਠ ਕਲਾ ਅਵਤਾਰ ਹੈ ਕੋਈ 12 ਕਲਾ 14 ਕਲਾ ਕੋਈ 16 ਕਲਾ ਅਵਤਾਰ ਹੈ ਹੁਣ ਪੈ ਅਵਤਾਰ ਨਾ ਪਾਵੇ ਅੰ ਪਰਮੇਸ਼ਰ ਪਾਰ ਬ੍ਰਹਮ ਬੇਅੰਤ ਇਸ ਵਾਸੇ ਰਹਿਸ ਬਣਿਆ ਰਹੇਗਾ ਰਮਜ਼ ਬਣੀ ਰਹੇਗੀ ਰਮਜ਼ ਰਹਿਸ ਕਿਸ ਨੂੰ ਕਹਿੰਦੇ ਨੇ ਅਸ਼ਚਰਜਤਾ ਬਿਸਮਾ ਸਾਇੰਟਿਸਟ ਕੋਲ ਬਿਸਵਾਦ ਨਹੀਂ ਆਉਂਦਾ ਜਾਣ ਲਿਆ ਹੈ ਬਦਾਰਤ ਨੂੰ ਧਿਆਨ ਵੇਖਰ ਗਿਆ ਹੈ ਗਿਆਨ ਮਿਲ ਗਿਆ ਹੈ ਛੋਟੀ ਦੇ ਸਾਇੰਟਿਸਟ ਕੋਲ ਵੀ ਬਿਆਕੁਲਤਾ ਬੇਚੈਨੀ ਹੋਵੇਗੀ ਰਹਿਸ਼ ਤੇ ਰਮਜ਼ ਨਹੀਂ ਹੋਵੇਗੀ ਰਹਿਸ਼ ਤੇ ਰਮਜ਼ ਸੰਤ ਕੋਲ ਹੁੰਦੀ ਹੈ ਭਗਤ ਕੋਲ ਹੁੰਦੀ ਹੈ ਬ੍ਰਹਮ ਗਿਆਨੀ ਕੋਲ ਹੁੰਦੀ ਹੈ ਹਰ ਵਕਸ਼ ਅਸ਼ਚਰਜਤਾ ਹੁੰਦੀ ਹੈ ਕਹਿੰਦੇ ਨੇ ਅਸ਼ਚਰਜਤਾ ਮਾਸੂਮ ਬੱਚੇ ਕੋਲ ਵੀ ਆਉਂਦੀ ਹੈ ਪਰ ਉਹਦੀ ਅਸ਼ਜਤਾ ਅਗਿਆਨ ਤੇ ਖੜੀ ਹੈ ਫੁੱਲ ਨੂੰ ਵੇਖ ਕੇ ਵੀ ਅਸਰ ਜੋ ਹੋ ਜਾਂਦਾ ਹੈ ਤਿਤਲੀ ਨੂੰ ਉੱਡਦਾ ਹੋਇਆ ਦੇਖ ਕੇ ਵੀ ਅਸਰ ਜੋ ਹੋ ਜਾਂਦਾ ਹੈ ਭੌਰੇ ਦੀ ਗੁੰਜਾਰ ਸੁਣ ਕੇ ਵੀ ਮਾਸੂਮ ਬੱਚਾ ਅਸਰ ਜੋ ਹੋ ਜਾਂਦਾ ਹੈ ਅਸਰ ਤਾਂ ਕਿੱਥੇ ਪੈਦਾ ਹੁੰਦੀ ਹੈ ਜਾਣੀਏ ਤੇ ਪੂਰਾ ਜਾਣ ਨਾ ਸਕੀਏ ਬੱਚੇ ਦੀ ਅਸਰਜਤਾ ਬਿਸਮਾਤ ਰਮਜ਼ ਰਹਿਸ਼ ਅਗਿਆਨ ਤੇ ਖੜਾ ਉਹਨੂੰ ਸਮਝ ਨਹੀਂ ਹੈ ਸੰਤ ਦਾ ਰਹਿਸ ਰਮਸ ਗਿਆਨ ਤੇ ਖੜਾ ਹੈ ਕਿਹੜੇ ਗਿਆਨ ਤੇ ਖੜਾ ਹੈ ਗਿਆਨ ਮਿਲ ਗਿਆ ਪਰ ਪਤਾ ਚੱਲ ਗਿਆ ਪੂਰਾ ਗਿਆਨ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਤੋ ਬਿਸਮ ਬਿਸਮ ਬਿਸਮੇ ਹੀ ਭਈ ਹੈ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜੇ ਉਹ ਚਖੂੰਗਾ ਮਸਕਾਰੇ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਹੁਣ ਮੈਂ ਫਿਰ ਅਰਜ਼ ਕਰਾਂ ਧਿਆਨ ਜਿਸ ਪਾਸੇ ਗਿਆਨ ਉਸੇ ਦਾ ਹੀ ਮਿਲੇਗਾ ਉਸੇ ਦਾ ਹੀ ਹੋਏ ਮਿਲੇ ਪ੍ਰਮਾਤਮਾ ਦਾ ਗਿਆਨ ਉਦੋਂ ਮਿਲਦਾ ਜਦ ਮਨ ਨੂੰ ਪ੍ਰਮਾਤਮਾ ਦੇ ਅਨੁਕੂਲ ਕਰੀਏ ਅਨੁਕੂਲ ਕਰੀਏ ਹੋ ਜ ਨਹੀਂ ਪਰਮਾਤਮਾ ਦੇ ਮਾਰਗ ਤੇ ਚਲਾਈਏ ਗੁਰੂ ਪੰਥ ਤੇ ਚਲਾਈਏ ਕਿੰਨੇ ਨੇ ਗੁਰੂ ਪੰਥ ਹੈ ਕਿ ਦੋ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਇਹਦੀ ਸੰਤ ਵਿਨੋਬਾ ਭਾਵੇ ਨੇ ਬੜੀ ਭਾਰੀ ਵਿਆਖਿਆ ਕੀਤੀ ਹੈ ਮਨ ਨੇ ਮਗ ਨ ਚੱਲੇ ਪੰਥ ਮਨ ਨੇ ਧਰਮ ਸੇਤੀ ਸੰਬੰਧ ਮਹਾਰਾਜ ਕਹਿੰਦੇ ਜੋ ਧਰਮ ਦਾ ਪੰਥ ਹੈ ਉਸ ਤੇ ਤੇ ਚੱਲਦਾ ਨਹੀਂ ਤੇ ਜੋ ਧਰਮ ਦਾ ਪੰਥ ਨਹੀਂ ਹੈ ਉਸੇ ਤੇ ਚੱਲਦਾ ਹੈ ਧਰਮ ਨੂੰ ਮੰਨਣ ਵਾਲਾ ਉਸ ਪੰਥ ਤੇ ਚੱਲਦਾ ਹੀ ਨਹੀਂ ਜਿਹੜਾ ਪੰਥ ਪ੍ਰਮਾਤਮਾ ਤੱਕ ਜਾਂਦਾ ਹੀ ਨਹੀਂ ਮੰਨੇ ਮਗ ਨਾ ਚੱਲੇ ਪੰਥ ਕਹਿੰਦੇ ਨੇ ਮਾਰਗ ਪ੍ਰਮਾਤਮਾ ਤੱਕ ਜਾਂਦਾ ਭਾਵੇਂ ਇਹ ਕਰਮ ਧਰਮ ਹੈ ਪਰ ਜਿਸ ਕਰਮ ਦੇ ਚ ਧਰਮ ਦੀ ਸੁਗੰਧ ਨਹੀਂ ਹੈ ਪਰਭੂ ਨੂੰ ਮੰਨਣ ਵਾਲਾ ਉਸ ਸਮਾਰਕ ਤੇ ਨਹੀਂ ਚਲੇਗਾ ਉਹ ਕਰਮ ਕਾਂਡ ਨਹੀਂ ਕਰੇਗਾ ਨਹੀਂ ਕਰੇਗਾ। ਤਾਂ ਚਲੋ ਫਿਰ ਧਰਮ ਦਾ ਪੰਥ ਕੀ ਹੈ? ਇਹ ਸ਼ਲੋਕ 12 ਤੋਂ ਵਧੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਬੜੇ ਗਹਿराई ਨਾਲ ਲੈਣਾ। ਮਹਾਰਾਜ ਕਹਿੰਦੇ ਨੇ ਪੰਥਾ ਪ੍ਰੇਮ ਨਾ ਜਾੜਾਈ। ਓਲੇ ਫਰੇ ਗਵਾਰ ਨਾ ਉਹਨੇ ਘਰ ਬਿਸਰਾਏ ਕੇ ਉਹnde ਨਰਕ ਅੰਦਰ ਪੰਥ ਪ੍ਰੇਮ ਪ੍ਰੇਮ ਦਾ ਪੰਥ ਹੀ ਪ੍ਰਭੂ ਦਾ ਪੰਥ ਹੈ ਪ੍ਰੇਮ ਦਾ ਪੰਥ ਹੀ ਪਰਮਾਤਮਾ ਦਾ ਪੰਥ ਹੈ ਪ੍ਰੇਮ ਦਾ ਪੰਥ ਹੀ ਗੁਰੂ ਦਾ ਪੰਥ ਹੈ ਗੁਰੂ ਪੰਥ ਪਉਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਕੋਲ ਮੜੀ ਮਟ ਭੋਲ ਨਾ ਮਾਣੇ ਮੈਂ ਅਕਸਰ ਅਰਜ਼ ਕਰਦਾ ਹੁੰਦਾ ਦੋ ਗਿਆਨੀ ਲੜ ਪੈਣਗੇ ਗਿਆਨ ਨਾਲ ਹਿਰਦਾ ਸ਼ੁੱਧ ਨਹੀਂ ਹੁੰਦਾ ਦੋ ਦਾਨੇ ਵੀ ਲੜ ਪੈਣਗੇ ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ ਦੋ ਸੇਵਾਦਾਰ ਵੀ ਲੜ ਪੈਣਗੇ ਸੇਵਾ ਕਰਦੇ ਹੋਇਆ ਅਕਸਰ ਭਾਰਤ ਦੇ ਦੇਖੇ ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ ਜੋੜੇ ਜਿਹਾੜਨ ਵਾਲੇ ਮਨੁੱਖਾਂ ਨੂੰ ਝਾੜਨ ਲੱਗ ਪੈਂਦੇ ਨੇ ਕੱਪੜੇ ਝਾੜਨ ਵਾਲੇ ਫਿਰ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ ਸੇਵਾ ਕਰਕੇ ਵੀ ਹਿਰਦਾ ਸ਼ੁੱਧ ਨਹੀਂ ਆਉਂਦਾ ਹਿਰਦਾ ਕਿਸ ਨਾਲ ਸ਼ੁੱਧ ਹੁੰਦਾ ਹੈ ਪ੍ਰੇਮ ਨਾਲ ਪ੍ਰੇਮ ਜਿਸ ਨਾਲ ਪ੍ਰੇਮ ਹੈ ਉਸ ਨਾਲ ਧੋਖਾ ਕਰਨਾ ਬੜਾ ਅਉਖੈ ਜਿਸ ਨਾਲ ਪ੍ਰੇਮ ਹੈ ਉਹਨੂੰ ਚੋਟ ਪਹਚਾਣੀ ਬੜੀ ਅਉਖੀ ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲ ਕਪਟ ਕਰਨਾ ਬੜਾ ਅਉਖੈ ਜਿਸ ਨਾਲ ਪ੍ਰੇਮ ਹੈ ਉਹਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ ਤੇ ਸਾਰੇ ਬ੍ਰਹਿਮੰਡ ਨਾਲ ਪ੍ਰੇਮ ਪਰਮਾਤਮਾ ਨਾਲ ਪ੍ਰੇਮ ਦਾ ਮਤਲਬ ਕੀ ਹੈ ਸਮੂਹ ਨਾਲ ਪ੍ਰੇਮ ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਬੋਲ ਨਾ ਵਾਨੇ ਪੁਰਦਾ ਉਸਦਾ ਹਿਰਦਾ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਜਾਵੇ। ਪ੍ਰੇਮ ਤੋਂ ਬਿਨਾ ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ। ਪਰ ਹੁਣ ਪ੍ਰੇਮ ਕਿਸ ਤਰ੍ਹਾਂ ਪੈਦਾ ਹੁੰਦਾ ਹੈ? ਜਿੰਨੂੰ ਰੋਜ਼-ਰੋਜ਼ ਯਾਦ ਕਰੀਏ, ਯਾਦ ਕਰੀਏ। ਯਾਦ ਹੀ ਪ੍ਰੇਮ ਬਣ ਜਾਂਦਾ ਹੈ। ਜਿਵੇਂ ਖਾਦਾ ਹੋਇਆ ਭੋਜਨ ਕੁਛ ਪੜਾਵਾ ਤੋਂ ਲੰਘ ਕੇ ਇੱਕ ਦਿਨ ਖੋਲ ਬਣ ਜਾਂਦਾ ਹੈ। ਬਾਰ-ਬਾਰ ਦੀ ਯਾਦ ਹੀ ਪ੍ਰੇਮ ਬਣ ਜਾਂਦੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹਿਰਦਾ ਕਿਨੂੰ ਯਾਦ ਕਰੇਗਾ ਜਿਸ ਤੋਂ ਹਿਰਦਾ ਪ੍ਰਭਾਵਿਤ ਹੈ ਦੂਜੇ ਇਹਨੂੰ ਯਾਦ ਕਰ ਸਕਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸਨੂੰ ਯਾਦ ਨਹੀਂ ਕਰੇਗਾ ਇਹ ਵੀ ਮੈਂਸਕ ਪਰ ਵਾਰਤੋਂ ਮਨ ਪ੍ਰਭਾਵਿਤ ਹੈ ਪਰਵਾਰ ਦੀ ਯਾਦ ਆਪੇ ਚਲਦੀ ਹੈ ਆਪੇ ਚਲਦੀ ਹੈ ਕੀ ਵਾਜੇ ਵਜਾਣ ਦੀ ਲੋੜ ਹੈ ਪੁੱਤਰ ਨੂੰ ਯਾਦ ਕਰਨ ਵਾਸਤੇ ਪਤੀ ਪਤਨੀ ਨੂੰ ਯਾਦ ਕਰਨ ਵਾਸਤੇ ਕਥਾ ਕੀਰਤਨ ਦੀ ਲੋੜ ਹੈ। ਧਨ ਸੰਪਦਾ ਨੂੰ ਯਾਦ ਕਰਨ ਵਾਸਤੇ ਕਿਆ ਕਥਾ ਕਹਾਣੀਆਂ ਦੀ ਲੋੜ ਹੈ ਫਲਸਫਾ ਘੋਟਣ ਦੀ ਲੋੜ ਹੈ। ਪਰਿਵਾਰ ਦੀ ਯਾਦ ਆਪੇ ਆਉਂਦੀ ਹੈ। ਪਦਾਰਥਾਂ ਦੀ ਯਾਦ ਆਪੇ ਆਉਣੀ ਹੈ। ਰਹਿ ਗਈ ਗੱਲ ਪ੍ਰਮਾਤਮਾ ਨੂੰ ਯਾਦ ਕਰਨਾ ਹੈ, ਵਾਜੇ ਵਜਾਓ, ਤਬਲੇ ਖੜਕਾਓ, ਕਥਾ ਕਰੋ, ਕਹਾਣੀਆਂ ਕਰੋ, ਫਲਸਫਾ ਘੋਟੋ। ਸਭ ਕੁਝ ਕਰੋ ਪਰ ਮੈਂ ਅਰਜ਼ ਕਰਾਂ ਯਾਦ ਫਿਰ ਵੀ ਨਹੀਂ ਆਉਂਦਾ ਕਾਰਨ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਨਹੀਂ ਯਾਦ ਕਰਦਾ ਤੇ ਜਦ ਯਾਦ ਹੀ ਨਹੀਂ ਕਰਦਾ ਤਾਂ ਪ੍ਰੇਮ ਕਿੱਥੇ ਜਿਸ ਤੋਂ ਹਿਰਦਾ ਪ੍ਰਭਾਵਿਤ ਹੋ ਜਾਂਦਾ ਹੈ ਉਹ ਯਾਦ ਬਣ ਜਾਂਦੀ ਮਨ ਉਸ ਨੂੰ ਮੰਗਦਾ ਹੈ ਚਾਹਦਾ ਹੈ ਪ੍ਰਭਾਵਿਤ ਹੋ ਕੇ ਇਹੀ ਯਾਦ ਪ੍ਰੇਮ ਬਣ ਜਾਂਦੀ ਹੈ ਪ੍ਰੇਮ ਹਿਰਦੇ ਨੂੰ ਸ਼ੁੱਧ ਕਰਦਾ ਹੈ ਪਾਵਨ ਕਰ ਦਿੰਦਾ ਹੈ ਪਵਿੱਤਰ ਕਰ ਦਿੰਦਾ ਹੈ ਮਨੁੱਖੀ ਮਨ ਪਰਮਾਤਮਾ ਦੇ ਅਨੁਕੂਲ ਹੋਵੇ ਤੇ ਇੱਕ ਦਿਨ ਜੋ ਕੁਝ ਪ੍ਰਾਪਤ ਹੁੰਦਾ ਹੈ ਗਿਆਨ ਤੇ ਪ੍ਰੇਮ ਜਦੀ ਕੋਈ ਸੀਮਾ ਨਹੀਂ ਅੰਤ ਨਹੀਂ ਐਵੀ ਮੈਂ ਅਰਜ਼ ਕਰਦੇ ਹਾਂ ਤਾਂ ਅਨੁਕੂਲ ਕਰਨ ਦਾ ਢੰਗ ਸਤਿਗੁਰ ਨੇ ਪੰਜ ਪੜਾਉ ਦੱਸੇ ਨੇ ਜਿਹਨੂੰ ਪੰਜ ਖੰਡ ਕਹਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਦੀ ਜੋੜੀ ਪੰਜ ਬਾਣੀਆਂ ਪਾਈਆਂ। ਪ੍ਰਥਮ ਜਪ ਅਬਦੀ ਗਿਆਤਨੀ ਅਸ ਕਰਾਂ ਜਪ ਬਾਣੀ ਦਾ ਨਾਮ ਹੈ। ਉੱਪਰ ਜੋ ਹੈ ਉਹ ਮੰਗਲਾ ਚਰਨ ਹੈ ਮੂਲ ਮੰਤਰ। ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ ਬਾਦ ਵਿੱਚ ਵੀ ਦੋ ਡੰਡੀਆਂ ਨੇ ਬੰਦ ਕਰ ਦਿੱਤਾ ਹੈ ਜਪ ਸ਼ਬਦ ਨੂੰ ਸਤਗੁਰ ਨੇ ਬੰਦ ਕਰ ਦਿੱਤਾ ਹੈ। ਇਨੋਂ ਉੱਪਰ ਵੀ ਨਾ ਜੋੜਨਾ ਥੱਲੇ ਵੀ ਨਾ ਜੋੜਨਾ ਸਿਰਫ ਬਾਣੀ ਦਾ ਨਾਮ ਹੈ ਗੁਰਪਰਸਾਦ ਇਸ ਤੋਂ ਬਾਅਦ ਦੋ ਡੰਡੀਆਂ ਜੋੜ ਦਿੱਤੀਆਂ ਨੇ ਇੱਕ ਪੰਕਤੀ ਪੂਰੀ ਹੋ ਗਈ ਜਿੱਥੇ ਦੋ ਡੰਡੀਆਂ ਆ ਜਾਣ ਪੂਰਾ ਹੋ ਗਿਆ ਪੀ ਫੁਲ ਸਟਾਪ ਆਨ ਥੈਟ ਪੰਕਤੀ ਪੂਰੀ ਹੋ ਗਈ ਜਪ ਬਾਣੀ ਦਾ ਨਾਮ ਹੈ ਹੁਣ ਜਪ ਸ਼ੁਰੂ ਹੁੰਦਾ ਹੈ ਆਹ ਦਾ ਸੱਚ ਜੋਗਾਵ ਦਾ ਸੱਚ ਹੈ ਵੀ ਸੱਚ ਨਾਂ ਨਿਕ ਹੋਸੀ ਵੀ ਸੱਚ ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ ਸਲੋਕ ਹੈ ਪੌੜੀ ਵੀ ਨਹੀਂ ਹੈ ਇਹ ਸਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਸਲੋਕ ਨੇ ਸਵੈ ਗਏ ਨੇ ਕਵਿਤਾ ਨੇ ਛੰਦ ਨੇ ਪਦੇ ਨੇ ਔਰ ਪਦੇ ਵੀ ਕਈ ਤਰ੍ਹਾਂ ਦੇ ਦੋ ਪਦੇ ਤ੍ਰਿ ਪਦੇ ਚੋ ਪਦੇ ਪੰਜ ਪਰੇ ਅਸ਼ਟ ਪਦੀਆਂ ਦੋਹੇ ਇਹ ਸਲੋਕ ਹੈ ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਵਿੱਚ ਕਿਤਾ ਹੈ ਰੁਬਾਈ ਹੈ ਗ਼ਜ਼ਲ ਹੈ ਨੰਦਲਾ ਇਹ ਨੰਦ ਲਾਲ ਦੀ ਬਾਣੀ ਨੋ ਅਸੀਂ ਕਹਿੰਦੇ ਹਾਂ ਬਜ਼ਲਾ ਭਾਈ ਨੰਦਲਾ ਕੁਝ ਨਜ਼ਮਾ ਵੀ ਨੇ ਉਹਦੇ ਵਿੱਚ ਲੇਕਿਨ ਬਹੁਤਿਆਂ ਗ਼ਜ਼ਲਾਂ ਹੈ ਉਰਦੂ ਸ਼ਾਇਰੀ ਦਾ ਇਹ ਰੂਪ ਹੈ ਭਾਰਤ ਦੀ ਭਾਸ਼ਾਵਾਂ ਦੇ ਜਿਹੜੀ ਸ਼ਾਇਰੀ ਹੈ ਉਹਨੂੰ ਛੰਦ ਕਹਿੰਦੇ ਨੇ ਛੰਦ ਹਜ਼ਾਰਾਂ ਕਿਸਮਾਂ ਦੇ ਨੇ ਸੈਂਕੜੇ ਕਿਸਮਾਂ ਦੇ ਤੇ ਆਪ ਦਸੰਗ੍ਰੰਥ ਤੇ ਦੇਖ ਸਕਦੇ ਹੋ ਚਾਚਰੀ ਛੰਦ ਬੁਜੰਗ ਪ੍ਰਯਾਤਨ ਇਕ ਅਚ੍ਰਿਚ ਹੈ ਹੈਰਾਨੀ ਕੀ ਹੁੰਦੀ ਹੈ ਇਤਨੇ ਛੰਦ ਇਤਨੇ ਪ੍ਰਕਾਰ ਦੇ ਛੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਆਨ ਕੀਤੇ ਨੇ ਮੈਂ ਇਥੇ ਤੱਕ ਸੁਣਿਆ ਜਦ ਮੈਂ ਸ਼ਾਂਤੀ ਨਿਗੇਤਨ ਦੇਖਣ ਗਿਆ ਸੀ ਰਵਿੰਦਰਨਾਥ ਟੈਗੋਰ ਆਪਣੇ ਵਿਦਿਆਰਥੀਆਂ ਨੂੰ ਜਾਪ ਸਾਬ ਤੋਂ ਛੰਦਾਂ ਬੰਦੀ ਸਿਖਾਉਂਦੇ ਸਨ ਕਵਿਤਾ ਦੀ ਚਾਲ ਸਿਖਾਉਂਦੇ ਸਨ ਬੇ ਸਿੱਖੋ ਗੁਰੂ ਗੋਬਿੰਦ ਸਿੰਘ ਤੋਂ ਐਨੇ ਕਿਸਮਾਂ ਦੇ ਛੰਦ ਇਤਨੇ ਪ੍ਰਕਾਰ ਦੇ ਛੰਦ ਗੁਜੰਗ ਪਰਿਆਤ ਛੰਦ ਜਿਵੇਂ ਸਭ ਟੇੜਾ ਚੱਲਦਾ ਉਹ ਛੰਦ ਵੀ ਟੇੜਾ ਚੱਲਦਾ ਹੈ ਕਿਹੜਾ ਟੇੜਾ ਚੱਲਦਾ ਚਾਚਰੀ ਛੰਦ ਕੁਮਾਈਆਂ ਦੀ ਪਹਾੜੀਆਂ ਦੇ ਜਗ੍ਹਾਏ ਜਾਂਦਾ ਹੈ ਜਦ ਨਾਨਕ ਮਤੇ ਦੀਵਾਲੀ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਹੈ ਸੰਗਤਾਂ ਹੁੰਦੀਆਂ ਨੇ ਇਹ ਪਹਾੜੀ ਲੋਕ ਵੀ ਆਉਂਦੇ ਨੇ ਹਿੰਦੂ ਵੇਸ ਇਹ ਉੱਥੇ ਬੈਠ ਕੇ ਫਿਰ ਆਪਣੀ ਬਾੜੀ ਭਾਸ਼ਾ ਦੇ ਚਾਚਰੀ ਛੰਦ ਗਾਉਂਦੇ ਨੇ ਸਾਰਾ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਪਮਾ ਕਰਦੇ ਨੇ ਜਿਤਨੇ ਗੁਰੂ ਕੇ ਸਿੰਘ ਪਹੁੰਚਦੇ ਨੇ ਉਸ ਤੋਂ ਦੁਗਣੇ ਪਹਾੜੀਏ ਪਹੁੰਚਦੇ ਨੇ ਕਮਾਈਆਂ ਦੀ ਪਹਾੜੀਆਂ ਪਰ ਉੱਥੇ ਬਹਿਣੋ ਪਤਾ ਚਲਿਆ ਕਿ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ ਮਹਾਨ ਛੰਦ ਹੈ ਪਰ ਇਹਦੀ ਗਾਇਕੀ ਉਹਨਾਂ ਕੋਲ ਹੈ ਦਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਚਰੀ ਛੰਦ ਦੇ ਬਹੁਤ ਸਾਰੇ ਬਾਣੀ ਉਚਾਰਨ ਕੀਤੇ ਵਜੰਗ ਪਰਿਆਚਨ ਸੰਗੀਤ ਵਜੰਗ ਪਰਿਆਚਨ ਤੇ ਵੀ ਹੈ ਜਿਹਦੇ ਸੰਗੀਤ ਵੀ ਚੱਲੇਗਾ ਛੰਦ ਵੀ ਚੱਲੇਗਾ खैर ਮੁਖਤਸਰ ਮੈਂ ਰਸ ਕਰਾਂ ਇਹde ਥੋੜਾ ਟਾਈਮ ਨਾ ਲਵਾਂ ਇਹ ਸ਼ਲੋਕ ਹੈ ਪੌੜੀ ਸ਼ੁਰੂ ਹੁੰਦੀ ਹੈ ਸੋਚੇ ਸੋਚ ਨਾ ਹੋਵੇ ਇਹ ਪਹਿਲੀ ਕੌੜੀ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਇਹ ਪੌੜੀ ਸਮਾਪਤ ਹੋ ਗਈ ਇੱਕ ਪੌੜੀ ਮੂਲ ਮੰਤਰ ਨੂੰ ਕਈ ਪਹਿਲੀ ਕੌੜੀ ਦਾ ਪਾਠ ਆਖੀ ਜਾਂਦੇ ਨੇ ساری ਜ਼ਿੰਦਗੀ ਲੰਘ ਜਾਂਦੀ ਹੈ ਗੁਰਦੌਰਿਆਂ ਦੇ ਅੰਦਰ ਅਬਦੀ ਗਾਇਤ ਲਈ ਇਸ ਕਰਾਂ ਜਪ ਕਿਸ ਦਾ ਕਰਨਾ ਹੈ ਸੱਚ ਦਾ ਕਰਨਾ ਹੈ ਸੱਚ ਕੀ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਜਿਹਦੇ ਹੁਕਮ ਦੇ ਸਭ ਕੁਝ ਉਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਉਦੀ ਬੜਾਈ ਹੋਈ ਮਰਿਆਦਾ ਤੋਂ ਬਾਹਰ ਕੁਝ ਵੀ ਨਹੀਂ ਇੱਕ ਮਰਿਆਦਾ ਬਣਾ ਦਿੱਤੀ ਹੈ ਇੰਨਾ ਵੱਡਾ ਸਾਗਰ ਹੈ ਮੱਛਲੀ ਜਿੱਥੇ ਚਾਹੇ ਜਾ ਸਕਦੀ ਹੈ ਜਾ ਸਕਦੀ ਹੈ ਹਜ਼ਾਰਾਂ ਮੀਲ ਦੀ ਯਾਤਰਾ ਕਰ ਸਕਦੀ ਹੈ ਬੰਗਾਲ ਦੀ ਖਾੜੀ 'ਚ ਵੀ ਜਾ ਸਕਦੀ ਹੈ ਪ੍ਰਸ਼ਾਂਤ ਮਹਾਸਾਗਰ ਦੇ 'ਚ ਵੀ ਜਾ ਸਕਦੀ ਹੈ ਇੰਡੀਅਨ ਓਸ਼ੀਅਨ ਦੇ ਵਿੱਚ ਵੀ ਜਾ ਸਕਦੀ ਹੈ ਕਿਧਰੇ ਵੀ ਜਾ ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦੀ ਲੱਖ ਵੀ ਯਤਨ ਕਰੇ ਨਹੀਂ ਜਾ ਸਕਦੀ ਤਣਕ ਕੇ ਮਰ ਜਾਏਗੀ ਭਰਮਣ ਕਰ ਸਕਦੀ ਹੈ ਸਾਗਰ ਦੇ 'ਚ ਮਨੁੱਖ ਕੁਛ ਵੀ ਕਰੇ ਜੋ ਉਸਨੇ ਮर्यादा ਬਣਾਈ ਹੈ ਉਸੇ ਦੇ 'ਚ ਹੀ ਕਰ ਸਕਦਾ ਹੈ ਕਿਸੇ ਪਾਸੇ ਵੀ ਚੱਲ ਸਕਦਾ ਹੈ ਕੁਝ ਵੀ ਕਰ ਸਕਦਾ ਹੈ ਚੰਗਾ ਕਰ ਸਕਦਾ ਹੈ ਮਾੜਾ ਕਰ ਸਕਦਾ ਹੈ ਜਿਤਨੇ ਉਸ ਦਾ ਸੀਮਾ ਬਣਾਈ ਹੈ ਸਾਡੇ ਉਸ ਸੀਮਾ ਦੇ ਚ ਅਸੀਂ ਨੇਕ ਵੀ ਕਰ ਸਕਦੇ ਆ ਬਦ ਵੀ ਕਰ ਸਕਦੇ ਆ ਬਣਾਈ ਉਸੇ ਕਿਉਂਕਿ ਮर्यादा ਉਸੇ ਦੀ ਬਣਾਈ ਹੋਈ ਹੈ ਸ਼ਕਤੀ ਉਸੇ ਦੀ ਦਿੱਤੀ ਹੋਈ ਹੈ ਸੰਤ ਕਹਿੰਦੇ ਨੇ ਸਭ ਕੁਝ ਤੇਰਾ ਸਾਡਾ ਤੇ ਕੁਝ ਵੀ ਨਹੀਂ ਕੁਝ ਵੀ ਨਹੀਂ ਤੇਰੀ ਦਿੱਤੀ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ ਤੋ ਹਿਰਦਾ ਹੀ ਨਾ ਦਿੰਦਾ ਕਿਵੇਂ ਯਾਦ ਕਰਦਾ ਤੁਹਾ ਇਕਲੇ ਨਾਂ ਦੇਂਦਾ ਤੇ ਤੈਨੂੰ ਸਮਝਦੇ ਕਿਵੇਂ ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀਤੀ ਤੇਰੇ ਦਿੱਤੇ ਹੋਏ ਹਿਰਦੇ ਦੀ ਵਰਤੋਂ ਕੀਤੀ ਤੇਰਾ ਗਿਆਨ ਮਿਲਿਆ ਤੇਰਾ ਪ੍ਰੇਮ ਮਿਲਿਆ ਅਨੰਦ ਮਿਲਿਆ ਇਹ ਤੇਰੀ ਬਖਸ਼ਿਸ਼ ਹੈ ਤੇਰੀ ਰਹਿਮਤ ਹੈ ਜਦ ਸਜਦਾ ਕਰਨਾ ਵਿਅਕਤੀ ਦਾ ਨਹੀਂ ਕਿਸ ਅਧਾ ਕਰਨਾ ਜਿਹਦੇ ਹੁਕਮ ਦੇ ਚ ਸਭ ਕੁਝ ਚੱਲਦੇ ਹੈ ਸਭ ਕੁਝ ਚੱਲਦੇ ਹੈ ਇਹ بار-ਬਾਰ ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ। ਐਸਵਾਸੀ ਸਾਹਿਬ ਕਹਿੰਦੇ ਜਪੋ ਤਾਂ ਇੱਕੋ ਨਾਮਾ ਅਵਰ ਮੈਰਾ ਫੜ ਕਾਮਾ ਅਗਰ ਕੋਈ ਕਰਨ ਲੱਗ ਪਿਆ ਤਾਂ ਜਪ ਦੀ ਵੀ ਆਪਣੀ ਉਮਰ ਆਉਂਦੀ ਹੈ ਜਿਵੇਂ ਸਰੀਰ ਦੀ ਉਮਰ ਹੈ। ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਹਾਂ ਬੰਦਾ ਧਾਰਮਿਕ ਹੈ ਪਰ ਅਜੇ ਧਰਮ ਦਾ ਬਚਪਨਾ ਹੈ ਦੇਖੋ ਬਚਪਨਾ ਬੰਦਾ ਧਾਰਮਿਕ ਹੈ ਪਰ ਇਹ ਬਾਲਗ ਹੋ ਗਿਆ ਅਡਲਟ ਹੋ ਗਿਆ ਸਿਆਣਾ ਹੋ ਗਿਆ ਸੋਝਵਾਨ ਹੈ ਬੰਦਾ ਧਾਰਮਿਕ ਹੈ ਤੇ ਬ੍ਰਹਮ ਗਿਆਨੀ ਹੋ ਗਿਆ ਬਜ਼ੁਰਗ ਹੋ ਗਿਆ ਇਹ ਤੇ ਬਜ਼ੁਰਗ ਹੋ ਗਿਆ ਇਸ ਨੇ ਤੇ ਪਰਮ ਪਦ ਨੂੰ ਪਾ ਲਿਆ ਪ੍ਰਾਪਤ ਕਰ ਲਿਆ ਜਵੇਂ ਸਰੀਰ ਦਾ ਬਚਪਨਾ ਜਵਾਨੀ ਤੇ ਬਜ਼ੁਰਗੀ ਆਉਂਦੀ ਹੈ ਧਰਮ ਦਾ ਬਚਪਨਾ ਵੀ ਆਉਂਦਾ ਹੈ ਭਗਤ ਕਬੀਰ ਕਹਿੰਦੇ ਨੇ ਮੈਂ ਬਥੇਰਿਆਂ ਕੋਲ ਧਰਮ ਦਾ ਬਚਪਨਾ ਦੇਖਦਾ ਕਿਸ ਤਰ੍ਹਾਂ ਮਾਥੇ ਤਿਲਕ ਹੱਥ ਮਾਲਾ ਵਾਣਾ ਲੋਗਨ ਰਾਮ ਖੇਡਾਉਣਾ ਜਾਣਾ ਬੱਚੇ ਦੀ ਪਹਿਚਾਣ ਕੀ ਆਉਂਦੀ ਹੈ ਉਹ ਹਰ ਚੀਜ਼ ਨੂੰ ਖਿਡਾਉਣਾ ਸਮਝਦਾ ਹੈ ਤੇ ਖੇਡਣ ਦੀ ਰੁਚੀ ਉਸ ਦੇ ਅੰਦਰ ਬੜੀ ਪਰਬਲ ਹੈ ਉਹ ਦੇਵਾ ਸੇ ਸਭ ਕੁਝ ਖਿਡਾਉਣਾ ਹੈ ਸਭ ਕੁਝ ਖਿਡਾਉਣਾ ਹੈ ਕਰ ਦੇ ਚ ਕੁਝ ਵੀ ਖਿਡਾਉਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਮੈਂ ਤੇਰੀ ਪਿੱਠ ਤੇ ਬੈਠਣਾ ਤੇ ਪਿਓ ਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਤੇ ਮਮਤਾ ਦਾ ਮਾਰ ਆ ਪਿਓ ਵੀ ਘੋੜਾ ਬਣ ਜਾਂਦਾ ਠੀਕ ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡਾਉਣਾ ਸਮਝੇ ਮਾਂ ਨੂੰ ਵੀ ਖਿਡਾਉਣਾ ਸਮਝੇ ਇਹ ਕੇ ਨ ਜਾਣੋ ਗੁਸਤਾਖੀ ਮਾ ਉਹਦੀ ਦ੍ਰਿਸ਼ਟੀ ਚ ਗੁਰੂ ਖਿਡਾਉਣਾ ਕਥਾ ਕੀਰਤਨ ਖਿਡਾਉਣਾ ਸਭ ਕੁਝ ਖਿਡਾਉਣਾ ਮਾਥੇ ਤੇਲ ਘਾਤ ਮਾਲਾ ਵਾਣਾ ਲੋਗਨ ਰਾਮ ਖੇਲੋਣਾ ਧਾਣਾ ਜੋ ਥੋੜਾ ਜਿਆ ਸਮਾਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ ਸਮਾਜਿਕ ਰਸਮ ਕਰਕੇ ਆ ਗਏ ਕਿਸੇ ਕਾਮਨਾ ਕਰਕੇ ਆ ਗਏ ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ ਕੋ ਸੁਣਿਆ ਹੀ ਨਹੀਂ ਪ੍ਰਭਾਵ ਕਿਸ ਤਰ੍ਹਾਂ ਪਾਏਗਾ ਉਹਦੇ ਗੁਣ ਨੂੰ ਸੁਣ ਸਰਵਨਨ ਗੋਬਿੰਦ ਗੁਣ ਸੁਣੋ ਅਰ ਗਾਉ ਰਸਨਾ ਗਏ ਸੁਣੀਏ ਦੀ ਚਾਰ ਪੌੜੀਆਂ ਨ ਮੰਨੀਆਂ ਦੀ ਚਾਰ ਪੌੜੀਆਂ ਜਿਹੜਾ ਉਸ ਤੋਂ ਪ੍ਰਭਾਵਿਤ ਹੋਵੇ ਤਾਈ ਮੰਗ ਕਰੇਗਾ ਤਾਈ ਜਪ ਕਰੇਗਾ ਅਗਰ ਪ੍ਰਭਾਵਤ ਹੀ ਨਹੀਂ ਧਿਆਨ ਨਹੀਂ ਚਲੇ ਗਿਆਨੀ ਸੰ ਸਿੰਘ ਮਸਕੀਨ ਜਿਨੇ ਅੱਜ ਦੀ ਕਥਾ ਦੇ ਵਿੱਚ ਮੂਰਤ ਵਿਅਕਤੀ ਦੀਆਂ ਤਿੰਨ ਨਿਸ਼ਾਨੀਆਂ ਦੱਸੇ ਇਹਦਾ ਵਿੱਚ ਉਹਨਾਂ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਕਿ ਲਾਇਮੀ ਮੁਕਮਲ ਗਿਆਨ ਨਾ ਹੋਣਾ ਗਲਤ ਇਲਮ ਹੋਣਾ ਕੋਲ ਦੂਸਰਾ ਅੰਤ ਵਿਸ਼ਵਾਸ ਤੇ ਤੀਸਰਾ ਦੂਸਰਿਆਂ ਦੇ ਨਾਲ ਸੁਖ ਦੀ ਖੁਸ਼ੀਆਂ ਦੀ ਆਸਾ ਜਿਹੜੀ ਹੈ ਉਹ ਲਾ ਲੈਣਾ ਇਹ ਐਸੀਆਂ ਨਿਸ਼ਾਨੀਆਂ ਹੈਗੀਆਂ ਜਿਹੜੀ ਅਗਰ ਕਿਸੇ ਵਿਅਕਤੀ ਚ ਪਾਈਆਂ ਜਾਂਦੀਆਂ ਤੇ ਉਹ ਮੂਰਖ ਵਿਅਕਤੀ ਹੈਗਾ ਕਿਉਂਕਿ ਜਿਹਦੇ ਕੋਲ ਮੁਕੰਮਲ ਗਿਆਨ ਹੀ ਨਹੀਂ ਹੈਗਾ ਸਹੀ ਇਲਮ ਹੀ ਨਹੀਂ ਹੈਗਾ ਉਹ ਤੁਹਾਨੂੰ ਕਿਸ ਤਰ੍ਹਾਂ ਮੰਜ਼ਲ ਤੱਕ ਪਹੁੰਚਾ ਸਕਦਾ ਉਹਨੂੰ ਤੇ ਆਪ ਨਹੀਂ ਮੰਜ਼ਲ ਤੱਕ ਪਹੁੰਚਣੇ ਦਾ ਪਤਾ ਹੈ ਜਿਸ ਬੰਦੇ ਨੂੰ ਪਤਾ ਹੀ ਨਹੀਂ ਹੈ ਕਿ ਆਹ ਰਸਤਾ ਕਿੱਥੇ ਜਾਂਦਿਆ ਹੈਗਾ ਹੈ ਜਾਂ ਇਹਦੀ ਐਂਡ ਦੇ ਉੱਤੇ ਕਿਹੜੀ ਮੰਜ਼ਲ ਹੈਗੀ ਹੈ ਤੇ ਅਗਰ ਕੋਈ ਮੁਸਾਫਰ ਰਾਈ ਹੋਏ ਕੋ ਪੁੱਛੇਗਾ ਤੇ ਕੀ ਉਹਨੂੰ ਸਹੀ ਦੱਸ ਦੇਗਾ ਉਹਨੂੰ ਵੀ ਹੋ ਗਲਤ ਰਸਤੇ ਤੇ ਪਾਵੇਗਾ ਇਸ ਲਈ ਜਦ ਕੋ ਗਿਆਨ ਸਹੀ ਨਹੀਂ ਹੈਗਾ ਇਲਮ ਸਹੀ ਨਹੀਂ ਹੈਗਾ ਉਹ ਕਦੀ ਵੀ ਕਿਸੇ ਵੀ ਮਨੁੱਖ ਨੂੰ ਸਹੀ ਮੰਜ਼ਲ ਦਾ ਪਤਾ ਨਹੀਂ ਦੱਸ ਸਕਦਾ ਹੈਗਾ ਤੇ ਦੂਸਰਾ ਅੰਤ ਵਿਸ਼ਵਾਸ ਰੱਬ ਦੀ ਜ਼ਾਤ ਤੇ ਯਕੀਨ ਨਹੀਂ ਰੱਖਣਾ ਬਲਕਿ ਜੜੀਆਂ ਚੀਜ਼ਾਂ ਆ ਜਿਹੜੇ ਇਨਸਾਨ ਐ ਉਹਨਾਂ ਦੇ ਉੱਤੇ ਯਕੀਨ ਰੱਖ ਲੈਣਾ ਕਿ ਬਿੱਲੀ ਨੇ ਰਾਹ ਕੱਟ ਲਿਆ ਤੇ ਨੁਕਸਾਨ ਹੋਏਗਾ ਦੁਕਾਨ ਖੋਲੀ ਐ ਧਾਰ ਲੈਣ ਕੋਈ ਆ ਗਿਆ ਪਹਿਲਾ ਗਾਫ ਤੇ ਸਾਰਾ ਦਿਨ ਨੁਕਸਾਨ ਚ ਗੁਜ਼ਰੇਗਾ ਅਗਰ ਸਾਲ ਦਾ ਨਵਾਂ ਦੇਣਾ ਤੇ ਉਹਦੇ ਚ ਕੋਈ ਦੁੱਖ ਜਾਂ ਬੁਰੀ ਖਬਰ ਸੁਣਨ ਨੂੰ ਮਿਲ ਗਈ ਆ ਤੇ ਇਸੇ ਯਕੀਨ ਦੇ ਨਾਲ ਕਿ ਹੁਣ ਪੂਰਾ ਸਾਲ ਹੀ ਜਿਹਦਾ guzrega ਆਪਣੇ ਆਪ ਨੂੰ ਅਫਸੁਰਦਾ ਕਰ ਲੈਣਾ ਦੁਖੀ ਕਰ ਲੈਣਾ ਪਰੇਸ਼ਾਨ ਕਰ ਲੈਣਾ ਇਹ ਚੀਜ਼ਾਂ ਜਿਹੜੀਆਂ ਰੱਬ ਦੀ ਜ਼ਾਤ ਤੇ ਯਕੀਨ ਘਟਾਉਂਦੀਆਂ ਹੈਗੀਆਂ ਜਾਂ ਇਹ ਜ਼ਾਹਰ ਕਰਦੀਆਂ ਕਿ ਉਸ ਬੰਦੇ ਦਾ ਇਮਾਨ ਕਮਜ਼ੋਰ ਹੈ ਉਹਨੂੰ ਰੱਬ ਦੀ ਜ਼ਾਤ ਤੇ ਯਕੀਨ ਨਹੀਂ ਹੈ ਉਹਨੂੰ ਹੀ ਯਕੀਨ ਨਹੀਂ ਹੈ ਕਿ ਇਸ ਕਾਇਨਾਤ ਦਾ ਖਾਲਕ ਤੇ ਮਾਲਕ ਰੱਬ ਦੀ ਜ਼ਾਤ ਹੈ ਉਹੀ ਫਾਇਦਾ ਦੇ ਸਕਦੀ ਹੈ ਉਹੀ ਨੁਕਸਾਨ ਦੇ ਸਕਦੀ ਹੈ ਉਸ ਤੋਂ ਇਲਾਵਾ ਕੋਈ ਮਨੁੱਖ ਕੋਈ ਪਸ਼ੂ ਪੰਛੀ ਜਿਹੜੇ ਆ ਉਹ ਇਹ ਤਾਕਤ ਨਹੀਂ ਰੱਖਦੇ ਕਿ ਉਹ ਕੋਈ ਨੁਕਸਾਨ ਪਚਾ ਸਕਣੀਆਂ ਫਾਇਦਾ ਦੇ ਸਕਣ ਲੇਕਿਨ ਅੰਤ ਵਿਸ਼ਵਾਸ ਦੀ ਬਜਾਏ ਤਾਂ ਇਨਸਾਨ ਆਪਣੇ ਆਪਣਾ ਤੇ ਫਾਇਦਾ ਤੇ ਨੁਕਸਾਨ ਜਿਹੜਾ ਸੋਚਣਾ ਸ਼ੁਰੂ ਕਰ ਦਿੰਦਾ ਹੈਗਾ ਹੈ ਔਰ ਤੀਸਰਾ ਹੈਗਾ ਹੈ ਕਿਸੇ ਇਨਸਾਨ ਨਾਲ ਆਸ ਉਮੀਦ ਲਾਉਣੀ ਸੁਖ ਦੀ ਸਕੂਨ ਦੀ ਖੁਸ਼ੀਆਂ ਦੀ ਲਾਲਸਾ ਚ ਆ ਕੇ ਪਖੰਡੀਆਂ ਦੇ ਕੋਲ ਜਾਣਾ ਰੱਬ ਦੀ ਜ਼ਾਤ ਕੋਲ ਨਹੀਂ ਮੰਗਣਾ ਬਲਕਿ ਪਖੰਡੀਆਂ ਕੋ ਜਾ ਕੇ ਉਹਨਾਂ ਕੋ ਮੰਗਣਾ ਔਰ ਆਪਣਾ ਵਕਤ ਤੇ ਪੈਸਾ ਵੀ ਜ਼ਿਆਦਾ ਕਰਨਾ ਔਰ ਆਪਣਾ ਈਮਾਨ ਵੀ ਕਮਜ਼ੋਰ ਕਰਨਾ ਇਹ ਉਹ ਨਿਸ਼ਾਨੀਆਂ ਜਿਹੜੀਆਂ ਕਿ ਕਿਸੇ ਵਿਅਕਤੀ ਦਾ ਮੂਰਖ ਹੋਣ ਦੀ ਪਤਾ ਦੱਸਦੀਆਂ ਉਸ ਦਾ ਦੱਸਦੀਆਂ ਕਿ ਇਹ ਵਿਅਕਤੀ ਜਿਹੜਾ ਹੈ ਮੂਰਖ ਹੈਗਾ ਵੈ ਇਸ ਲਈ ਵੀਰੋ ਅਗਰ ਤੇ ਕਿਸੇ ਦੇ ਵਿੱਚ ਹੈ ਤੇ ਇਸ ਨੂੰ ਖਤਮ ਕਰੇ ਕਿਉਂਕਿ ਇਸ ਯਕੀਨ ਦੇ ਨਾਲ ਕਿ ਇਸ ਕਾਇਨਾਤ ਦਾ ਖਾਲਕ ਮਾਲਿਕ ਰੱਬ ਦੀ ਜ਼ਾਤ ਹੈ ਉਸ ਤੋਂ ਇਲਾਵਾ ਕੋਈ ਨਹੀਂ ਉਹ ਹੀ ਫਾਇਦਾ ਤੇ ਨੁਕਸਾਨ ਦਾ ਮਾਲਿਕ ਹੈ ਉਸ ਤੋਂ ਇਲਾਵਾ ਅਗਰ ਪੂਰੀ ਕਾਇਨਾਤ ਵੀ ਜੁੜ ਜੇ ਕਿਸੇ ਇੱਕ ਨੂੰ ਫਾਇਦਾ ਪਹੁੰਚਾਉਣ ਲਈ ਇਹ ਖਾਤਰ ਤੇ ਉਹਨੂੰ ਫਾਇਦਾ ਨਹੀਂ ਪਹੁੰਚਾ ਸਕਦੇ ਔਰ ਅਗਰ ਨੁਕਸਾਨ ਪਹੁੰਚਾਉਣ ਲਈ ਜੁੜਦੇ ਤੇ ਨੁਕਸਾਨ ਨਹੀਂ ਪਹੁੰਚਾ ਸਕਦੇ ਜਬ ਤੱਕ ਕਿ ਰੱਬ ਨਾ ਚਾਵੇ ਬਾਕੀ ਵੀਰਾਂ ਤੁਹਾਨੂੰ ਕਥਾ ਕਹਿੰਦੇ ਲਈ ਵੀ ਕਮੈਂਟਸ ਕਰਕੇ ਲਾਜ਼ਮੀ ਦੱਸੋ ਰੱਖਿਓ ਆਪਣਾ